ਜਿਹੜੀ ਆ ਹਜੇ ਵੀ ਕਾਫੀ ਗੰਭੀਰ ਬਣੀ ਹੋਈ ਆ ਖਾਸ ਕਰਕੇ ਜੇ ਮੈਂ ਘੱਗੜ ਦੀ ਗੱਲ ਕਰਾਂ ਉਹ ਲਗਾਤਾਰ ਹਜੇ ਵੀ ਬੈਸਵੰਦਾ ਕਾਫੀ ਤੂਫਾਨ ਤੇ ਚੱਲ ਰਿਹਾ ਬਹੁਤ ਉੱਪਰ ਬੜਿਆ ਹੋਇਆ ਹੈਗਾ ਪਰ ਲੇਕਿਨ ਸਾਡੇ ਸਾਰੇ ਪ੍ਰਸ਼ਾਸਨ ਨੇ ਖਾਸ ਕਰਕੇ ਵਿਰਿੰਦਰ ਗੋਇਲ ਜੀ ਨੇ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਪੂਰਾ ਉੱਥੇ ਖੁਦ ਪੈਰਾ ਦੇ ਰਹਿਣੇ ਕਿ ਕੰਟਰੋਲ ਵਿਰਿੰਦਰ ਸਿਚੁਏਸ਼ਨ ਕੰਟਰੋਲ ਦੇ ਵਿੱਚ ਆ ਪਰ ਲੇਕਿਨ ਅੱਜ ਇੱਕ ਨਵਿਕਲੀ ਪਹਿਲ ਜਿਹੜੀ ਆ ਉਹ ਸਾਡੇ ਸਾਰੇ ਬਟਰਨੀ ਡਾਕਟਰ ਜਿਹੜੇ ਨੇ ਸਰੂਰ ਜ਼ਿਲ੍ਹੇ ਦੇ ਉਹਨਾਂ ਨੇ ਕੀਤੀ ਆ ਉਹਨਾਂ ਨੇ ਸਾਰੀਆਂ ਜਿਹੜੇ ਪਸ਼ੂਆਂ ਨੂੰ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ ਯਾਨੀ ਕਿ ਹੜ ਤੋਂ ਬਾਅਦ ਕੀ ਕੀ ਬਿਮਾਰੀਆਂ ਪਸ਼ੂ ਨੂੰ ਹੋ ਸਕਦੀਆਂ ਨੇ ਉਹ ਸਾਰੀਆਂ ਬਿਮਾਰੀਆਂ ਦੇ ਲਈ ਮੈਡੀਸਨ ਇਕੱਠੀ ਕੀਤੀ ਆ ਉਹ ਮੈਡੀਸਨ ਅੱਜ ਲੈ ਕੇ ਜਾ ਰਹੇ ਨੇ ਤੇ ਨਾਲ ਦੀ ਨਾਲ ਕਿਹੜੀ ਕਿਹੜੀ ਖਾਦ ਦੀ ਜ਼ਰੂਰਤ ਉਹ ਖਾਦ ਖਰਾਕ ਦੀ ਜ਼ਰੂਰਤ ਹੁੰਦੀ ਆ ਉਹ ਫੀਡ ਦੀ ਜ਼ਰੂਰਤ ਹੁੰਦੀ ਆ ਉਹ ਵੀ ਜਿਹੜੀ ਇਕੱਠੀ ਕੀਤੀ ਆ ਸਮੇ ਸਾਰੇ ਡਾਕਟਰ ਸਾਹਿਬਾਨ ਦਾ ਐਂਡ ਦੀ ਸੁਚੀ ਐਸੋਸੀਏਸ਼ਨ ਦਾ ਧੰਨਵਾਦ ਕਰਨਾ ਚਾਹੁੰਨਾ ਕਿ ਅੱਜ ਇਹ ਇਸ ਘੜੀ ਦੇ ਵਿੱਚ ਪਸ਼ੂਆਂ ਦਾ ਖਿਆਲ ਰੱਖ ਰਹੇ ਨੇ ਸਾਡੇ ਜਿਹੜਾ ਐਨੀਮਲਸ ਨੇ ਉਹਨਾਂ ਦਾ ਖਿਆਲ ਰੱਖ ਰਹੇ ਨੇ 52 ਲੈ ਕੇ ਜਾ ਰਹੇ ਨੇ ਔਰ ਖਾਸ ਕਰਕੇ ਇਹਨਾਂ ਨੇ ਐਲਾਨ ਕੀਤਾਗਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਦੋਂ ਪਾਣੀ ਬਿਲਕੁਲ ਥੱਲੇ ਚੱਲਿਆ ਗਿਆ ਉਸ ਤੋਂ ਬਾਅਦ ਇਹ ਕੋਡਪ ਸੰਰੂਚਲੇ ਸਾਰੇ ਡਾਕਟਰ ਹੋਰ ਜਿਹੜਾ ਡਾਕਟਰ ਜਿਹਦੇ ਨੇ ਉਹ ਜਾ ਕੇ ਉੱਥੇ ਸਪੈਸ਼ਲ ਕੈਂਪ ਲਾ ਕੇ ਸਾਰੇ ਜਿਹੜੇ ਪਸ਼ੂਰੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਆਉਣ ਸਰ ਜੇਕਰ ਪੈਕੇਜ ਦੀ ਗੱਲ ਕੀਤੀ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ ਤੁਸੀਂ ਕਿਸ ਤਰ੍ਹਾਂ ਦੀ ਮੰਗ ਰੱਖ ਰਹੇ ਜਿਹਨੂੰ ਮਿਲਣੀ ਚਾਹੀਦੀ ਹੈ ਪੈਕੇਜ ਹਾਂ ਦੇਖੋ ਅਸੀਂ ਜਿਹੜੀ ਐਨਟਾਇਰ ਰਿਪੋਰਟ ਆ ਉਹ ਵੀ ਸਬਮਿਟ ਕੀਤੀ ਆ ਔਰ ਇਸ ਤੋਂ ਪਹਿਲਾਂ 60000 ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਮਾਝੋਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਜ ਜੀ ਨੇ ਆਲਰੇਡੀ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜੀ ਆ ਸਾਨੂੰ ਉਮੀਦ ਆ ਕਿ ਕੱਲ ਨੂੰ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਔਰ ਇਹ ਸਾਰੀਆਂ ਮੰਗਾਂ ਸਾਡੀਆਂ ਪੂਰੀਆਂ ਕਰਕੇ ਜਾਣਗੇ। ਜਿੰਮਾਤ ਜਿਹੜੀ ਸੀਐਮ ਬੀਸੀ ਦੀ ਗੱਲ ਚੱਲ ਰਹੀ ਸੀ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਕਦੋਂ ਤੱਕ ਸੀਐਮ ਸਾਹਿਬ ਨੂੰ ਕੱਲ ਮੈਂ ਮਿਲ ਕੇ ਆਇਆ ਸੀ ਕਿ ਬਿਲਕੁਲ ਉਹ ਛੜਦੀ ਕਲਾ ਚ ਨੇ ਕਿ ਬੜੇ ਜਲਦੀ ਠੀਕ ਹੋ ਕੇ ਆਪਣੇ ਕੰਮ ਤੇ ਪਰਤਣਗੇ ਕਿਉਂਕਿ ਲਗਾਤਾਰ ਉਹਨਾਂ ਦਾ ਪਹਿਲਾਂ ਬੀਪੀ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ ਉਹ ਹੁਣ ਡਾਕਟਰ ਨੇ ਦੱਸਿਆ ਕਿ ਠੀਕ ਹੋ ਰਹੇ ਨੇਗੇ ਆਈ ਥਿੰਕ ਕੱਲ ਜਾਂ ਪਰਸੋਂ ਉਹਨਾਂ ਨੂੰ ਜਿਹੜਾ ਡਿਸਚਾਰਜ ਕਰ ਦਿੱਤਾ ਜਾ ਛੁੱਟੀ ਮਿਲ ਜੂਗੀ ਆਖੇ ਹੋ ਦੁਬਾਰਾ ਫਿਰ ਹਰ ਪੀੜਤ ਲੋਕਾਂ ਦੀ ਮਦਦ ਲਈ ਉੱਠ ਜਾਣਾ ਠੀਕ ਹੈ ਕਾਫੀ ਗੰਭੀਰ ਬਣੀ ਹੋਈ ਆ ਖਾਸ ਕਰਕੇ ਜੇ ਮੈਂ ਘੱਗੜ ਦੀ ਗੱਲ ਕਰਾਂ ਉਹ ਲਗਾਤਾਰ ਹਜੇ ਵੀ ਬੈਸਵੰਦ ਦਾ ਕਾਫੀ ਉਫਾਨ ਤੇ ਚੱਲ ਰਿਹਾ ਬਹੁਤ ਉੱਪਰ ਬੜਿਆ ਹੋਇਆ ਹੈਗਾ ਪਰ ਲੇਕਿਨ ਸਾਡੇ ਸਾਰੇ ਪ੍ਰਸ਼ਾਸਨ ਨੇ ਖਾਸ ਕਰਕੇ ਵਿਰਿੰਦਰ ਗੋਇਲ ਜੀ ਨੇ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਪੂਰਾ ਉੱਥੇ ਖੁਦ ਪੈਰਾ ਦੇ ਰਣੇ ਕਿ ਕੰਟਰੋਲ ਵਿਰਿੰਦਰ ਸਿਚੁਏਸ਼ਨ ਕੰਟਰੋਲ ਦੇ ਵਿੱਚ ਆ ਪਰ ਲੇਕਿਨ ਅੱਜ ਇੱਕ ਨਵਿਕਲੀ ਪਹਿਲ ਜਿਹੜੀ ਆ ਉਹ ਸਾਡੇ ਸਾਰੇ ਬਟਰਨੇ ਡਾਕਟਰ ਜਿਹੜੇ ਨੇ ਸਰੂਰ ਜ਼ਿਲ੍ਹੇ ਦੇ ਉਹਨਾਂ ਨੇ ਕੀਤੀ ਆ ਉਹਨਾਂ ਨੇ ਸਾਰੀਆਂ ਜਿਹੜੇ ਪਸ਼ੂਆਂ ਨੂੰ ਜਿਹੜੇ ਜੜੀਆਂ ਬਿਮਾਰੀਆਂ ਹੋ ਸਕਦੀਆਂ ਨੇ ਯਾਨੀ ਕਿ ਹੜ ਤੋਂ ਬਾਅਦ ਕੀ ਕੀ ਬਿਮਾਰੀਆਂ ਪਸ਼ੂ ਨੂੰ ਹੋ ਸਕਦੀਆਂ ਨੇ ਸਾਰੀਆਂ ਬਿਮਾਰੀਆਂ ਦੇ ਲਈ ਮੈਡੀਸਨ ਇਕੱਠੀ ਕੀਤੀ ਹੈ ਉਹ ਮੈਡੀਸਨ ਲੈ ਕੇ ਜਾ ਰਹੇ ਨੇ ਇਹਦੇ ਨਾਲ ਦੀ ਨਾਲ ਕਿਹੜੀ ਕਿਹੜੀ ਖਾਦ ਜ਼ਰੂਰਤ ਖਾਦ ਖਰਾਕ ਦੀ ਜ਼ਰੂਰਤ ਹੁੰਦੀ ਹੈ ਉਹ ਫੀਡ ਦੀ ਜ਼ਰੂਰਤ ਹੁੰਦੀ ਆ ਉਹ ਵੀ ਜਿਹੜੀ ਇਕੱਠੀ ਕੀਤੀ ਹੈ ਸੋ ਮੈਂ ਸਾਰੇ ਡਾਕਟਰ ਸਾਹਿਬਾਨ ਦਾ ਐਂਡ ਦੀ ਸੁਭੂਤੀ ਐਸੋਸੀਏਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਇਹ ਇਸ ਘੜੀ ਦੇ ਵਿੱਚ ਪਸ਼ੂਆਂ ਦਾ ਖਿਆਲ ਰੱਖ ਰਹੇ ਨੇ ਸਾਡੇ ਜਿਹੜਾ ਐਨੀਮਲਸ ਨੇ ਉਹਨਾਂ ਦਾ ਖਿਆਲ ਰੱਖ ਰਹੇ ਨੇ 52 ਲੈ ਕੇ ਜਾ ਰਹੇ ਨੇ ਔਰ ਖਾਸ ਕਰਕੇ ਇਹਨਾਂ ਨੇ ਐਲਾਨ ਕੀਤਾਗਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਦੋਂ ਪਾਣੀ ਬਿਲਕੁਲ ਥੱਲੇ ਚੱਲਿਆ ਗਿਆ ਉਸ ਤੋਂ ਬਾਅਦ ਇਹ ਖੋਦ ਸੁਨਰੂਜ ਨੇ ਸਾਰੇ ਡਾਕਟਰ ਹੋਰ ਜਿਹੜਾ ਡਾਕਟਰ ਜਿਹੜੇ ਨੇ ਉਹ ਜਾ ਕੇ ਉੱਥੇ ਸਪੈਸ਼ਲ ਕੈਂਪ ਲਾ ਕੇ ਸਾਰੇ ਜਿਹੜੇ ਪਸ਼ੂਰੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਆਉਣਗੇ ਸਰ ਜਿਹੜੇ ਪੈਕੇਜ ਦੀ ਗੱਲ ਕੀਤੀ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ ਤੁਸੀਂ ਕਿਸ ਤਰ੍ਹਾਂ ਦੀ ਮੰਗ ਰੱਖ ਰਹੇ ਜਿਹਨੂੰ ਮਿਲਣੀ ਚਾਹੀਦੀ ਹੈ ਪੈਕੇਜ ਆ ਦੇਖੋ ਅਸੀਂ ਜਿਹੜੀ ਐਨਟਾਇਰ ਰਿਪੋਰਟ ਆ ਉਹ ਵੀ ਸਬਮਿਟ ਕੀਤੀ ਆ ਔਰ ਇਸ ਤੋਂ ਪਹਿਲਾਂ 60000 ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਮਾਜੋਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਜ ਜੀ ਨੇ ਆਲਰੇਡੀ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜੀ ਆ ਸਾਨੂੰ ਉਮੀਦ ਆ ਕਿ ਕੱਲ ਨੂੰ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਔਰ ਇਹ ਸਾਰੀਆਂ ਮੰਗਾਂ ਸਾਡੀਆਂ ਪੂਰੀਆਂ ਕਰਕੇ ਜਾਣਗੇ। ਜਿਮਾ ਸਾਹਿਬ ਜਿਹੜੀ ਸੀਐਮ ਦੀ ਸੀਟੀ ਗਲਚਰ ਦੀ ਸੀ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਕਦ ਤੱਕ ਸੀਐਮ ਸਾਹਿਬ ਨੂੰ ਕੱਲ ਮੈਂ ਮਿਲ ਕੇ ਆਇਆ ਸੀ ਕਿ ਬਿਲਕੁਲ ਉਹ ਛੜਦੀ ਕਲਾ ਚ ਨੇਗੇ ਬੜੇ ਜਲਦੀ ਠੀਕ ਹੋ ਕੇ ਆਪਣੇ ਕੰਮ ਤੇ ਪਰਤਣਗੇ ਕਿਉਂਕਿ ਲਗਾਤਾਰ ਉਹਨਾਂ ਦਾ ਪਹਿਲਾਂ ਬੀਪੀ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ ਉਹ ਹੁਣ ਡਾਕਟਰ ਨੇ ਦੱਸਿਆ ਕਿ ਠੀਕ ਹੋ ਰਹੇ ਨੇਗੇ ਆਈ ਥਿੰਕ ਕੱਲ ਜਾਂ ਪਰਸੋਂ ਉਹਨਾਂ ਨੂੰ ਜਿਹੜਾ ਡਿਸਚਾਰਜ ਕਰ ਦਿੱਤਾ ਜਾ ਛੁੱਟੀ ਮਿਲ ਜੂਗੀ ਆਖਿਰ ਨੂੰ ਦੁਆਰਾ ਫਿਰ ਹਰ ਪੀੜਤ ਲੋਕਾਂ ਦੀ ਮਦਦ ਲਈ ਜੁਟ ਜਾਣਾ